ਉਹਨਾਂ ਨੇ ਸਾਨੂੰ ਦੱਸਿਆ ਵੀ ਕੀ ਕੀ ਹੋ ਰਿਹਾ। ਮੈਂ ਕਿਹਾ ਇਹ ਤਾਂ ਬਹੁਤ ਵੱਡੀ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਣ ਸਕਦੀ ਹੈ ਜੇ ਇਹਦੇ ਉੱਤੇ ਮਿਹਨਤ ਕੀਤੀ ਜਾਏ।
ਜੀ।
ਸੋ ਉਦੋਂ ਦਾ ਮੈਂ ਲੱਗਿਆ ਹੋਇਆ।
ਜੀ।
ਫਿਰ ਕਿਤੇ ਜਾ ਕੇ ਦੋ ਹਜ਼ਾਰ ਨੌ ਦਸ ਦੇ ਵਿੱਚ ਜਦੋਂ ਮੇਲ ਕਰਾ ਦੇ ਰੱਬਾ ਹੋਰੀ ਆਏ ਸੀ, ਉਦੋਂ ਉਹ ਫਿਲਮਾਂ ਆਈਆਂ ਸੀ। ਉਹ ਬਾਕਸ ਆਫਿਸ ਪਹਿਲੀ ਵਾਰੀ ਬਾਲੀਵੁੱਡ ਨੇ ਜਿਹੜਾ ਹੈਗਾ ਉਹ ਨੋਟਿਸ ਕੀਤਾ ਵੀ ਬਾਕਸ ਆਫਿਸ ਇਹਨਾਂ ਦਾ ਇੰਨਾ ਵੱਡਾ ਹੋ ਸਕਦਾ ਕਿਸੇ ਫਿਲਮ ਦਾ, ਓਵਰਸੀਜ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਨਾਰਥ ਇੰਡੀਆ ਦੇ ਵਿੱਚ। ਉਧਰ ਮੈਨੂੰ ਲੱਗਿਆ ਵੀ ਜੋ ਅਸੀਂ ਸੋਚਿਆ ਸੀ ਉਹ ਸਾਨੂੰ ਮਿਲਿਆ, ਵੀ ਇੱਥੇ ਦੇ ਲੋਕਲ ਸੁਪਰਸਟਾਰ ਹੋਣਗੇ, ਉਹ ਕੰਮ ਕਰਨਗੇ, ਸਾਰਾ ਕੁਝ ਹੈ, ਅਸੀਂ ਆ ਕੇ ਸਾਲ ਦੀ ਇੱਕ ਫਿਲਮ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਦੂਜੀ ਗੱਲ ਜੋ ਮੈਂ ਸੋਚਦਾ ਵੀ ਇੱਕ ਨੈਕਸਟ ਸਟੈਪ ਮੇਰਾ ਜਿਹੜਾ ਹੈਗਾ, ਜੋ ਮੇਰਾ ਸੁਪਨਾ ਹੈ, ਜੋ ਮੇਰੀ ਡ੍ਰੀਮ ਹੈ, ਉਹ ਇਹ ਹੈਗੀ ਹੈ ਵੀ ਇੱਕ ਵਾਰੀ ਸਾਡੀ ਕੋਈ ਫਿਲਮ ਜਿਹੜੀ ਹੈਗੀ ਹੈ ਉਹ ਪੈਨ ਇੰਡੀਆ ਜਾਏ, ਰਿਸਪੈਕਟ ਵਾਲੀ ਫਿਲਮ, ਇਹੋ ਜਿਹੀ ਫਿਲਮ ਜਿਹਨੂੰ ਦੇਖ ਕੇ ਲੋਕੀ ਕਹਿਣ ਯਾਰ ਕਿਆ ਕਮਾਲ ਦੀ ਫਿਲਮ ਬਣਾਈ ਸੀ, ਕਿਆ ਵਧੀਆ ਸਟੋਰੀ ਹੈ। ਸਾਊਥ ਦੇ ਵਿੱਚ ਵੀ ਬੈਠਾ ਬੰਦਾ ਕਵੇ ਕਿ ਸਾਨੂੰ ਇਹਦੇ ਰਾਈਟਸ ਚਾਹੀਦੇ ਨੇ, ਅਸੀਂ ਇੱਥੇ ਬਣਾਵਾਂਗੇ। ਉਹ ਕੋਸ਼ਿਸ਼ 'ਚ ਲੱਗਿਆ ਹੋਇਆ, ਜੇ ਤੁਹਾਡਾ ਸਾਰਿਆਂ ਦਾ ਸਾਥ ਮਿਲਿਆ ਤੇ ਮੈਨੂੰ ਲੱਗਦਾ ਫਿਰ ਉਹ ਹੋ ਜਾਣੀ ਛੇਤੀ।
ਜੀ, ਧੰਨਵਾਦ।